ਕਿੰਨੇ ਟੋਟੇ ਪਾਏ ਨੇ ਐਤਕੀ?
ਬਹੁਤ ਪੈ ਗਏ ਜੀ, ਅੱਧੇ ਅੱਧੇ ਬੋਰ ਵੀ ਖੜ ਗਏ।
ਅੱਛਾ।
ਕਿਸੇ ਦੇ 5 ਫੁੱਟ ਉੱਪਰ ਰਹਿ ਜਾਂਦਾ, ਕਿਸੇ ਦੇ 8 ਫੁੱਟ, ਕਿਸੇ ਦੇ 3 ਫੁੱਟ। ਐ ਵੱਢ ਵੱਢ ਕੇ ਚਾਲੂ ਕਰਿਆ ਕੰਮ।
ਹੁਣ ਚੱਲ ਗਏ ਨੇ ਮਤਲਬ।
ਹੂੰ, ਬਾ ਬੰਨੇ ਲੱਗ ਜੂ, ਹੋਰ ਕੀ।
ਅਗਲੇ ਸਾਲ ਨਹੀਂ ਚੱਲਦੇ ਹਨਾ?
ਨਾ ਨਾ, ਅਗਲੇ ਸਾਲ।
ਲਓ ਜੀ, ਇੱਕ moter 'ਚ ਅਸੀਂ ਟੋਟਾ ਪਾ ਚੁੱਕੇ ਹਾਂ 10 ਫੁੱਟ ਦਾ, ਦੂਜੀ moter 'ਚ ਪਾ ਰਹੇ ਹਾਂ। ਪਾਣੀ ਹੋ ਗਿਆ ਡੂੰਘਾ ਤੇ ਹੋਰ ਪਾਣੀ ਮਾਰਨ ਲੱਗਿਆ ਝੂਟੇ ਬੋਰਾਂ ਦਾ।
ਮੈਂ ਡੰਡੇ ਨਿਕਲਿਆ 10 ਵੱਜ।
ਮੀਂਹ ਬਹੁਤ ਘੱਟ ਪਏ ਨੇ ਐਤਕੀ, ਮੀਂਹ ਤੇ ਇੱਕ ਹੀ ਪਿਆ ਬਸ, ਉਹ ਵੀ ਪੂੰਜੀਆਂ ਚਲਾ ਗਿਆ ਵਧੀਆ ਤੇ ਪਾਣੀ ਨਹੀਂ ਸੀ ਪੂਰਾ ਆਉਣਾ। ਹੁਣ ਟੋਟੇ ਪਾ ਰਹੇ ਆ।
ਇੱਧਰ ਲਿਆ ਚਰੀ ਚ।
ਇੱਥੇ ਲਿਆ ਗਿਆ, ਉੱਥੇ ਖਿਲਾਰ ਦੇ ਬੈਕ ਕਰਕੇ। ਰਾਹ ਇਹਨੇ ਵੀ ਨਹੀਂ ਛੱਡਿਆ ਮਾੜਾ ਮੋਟਾ moter ਨੂੰ ਹਨਾ, ਤੇ ਜ਼ਿਆਦਾ ਨੀਵੀਂ ਕਰ ਲਿਆ।
ਮੈਂ ਚੱਲ ਇੱਥੇ ਕਿਹੜਾ ਭਾਰ ਹੈ?
ਭਾਰ ਤੇ ਨਹੀਂ ਟਰੈਕਟਰ ਤੇ ਚੁੱਕਿਆ ਗਿਆ ਨਾ, ਟਰੈਕਟਰ 'ਚ ਤਾਂ ਹੈਗਾ।
ਇੱਥੇ ਆ।
ਹੁਣ ਮਿਸਤਰੀਆਂ ਦਾ ਸੀਜ਼ਨ ਵਧੀਆ ਲੱਗਾ, ਕਦੀ moter ਕੱਢ ਲੈਂਦੇ ਨੇ, ਕਦੀ ਪਾ ਲੈਂਦੇ ਨਹੀਂ। ਇੱਧਰ ਹੈਗਾ ਪਾਣੀ, ਹੁਣ ਅਸੀਂ ਜਾਵਾਂਗੇ ਉੱਤੋਂ ਦੀ ਘੁੰਮ ਕੇ। ਲੈ ਦੱਸ, ਲੋ ਮਿਸਤਰੀ ਆ ਗਿਆ ਇੱਧਰ। ਹੈਂ,
ਉਹ ਡੰਡਾ ਖੱਟ ਗਈ।
ਮੈਂ ਤੇ ਨਹੀਂ ਹੱਥ ਲਾਉਂਦਾ,
ਓਏ, ਕੀ ਬਣਾ ਰਿਹਾ ਤੂੰ?
ਮੈਂ ਤੇਰੀ ਬਣਾ ਰਿਹਾ ਵੀ ਆ ਮਿਸਤਰੀਆਂ ਦੀ ਚਾਂਦੀ ਬਣ ਰਹੀ ਹੈ। ਕਦੀ moter ਕੱਢ ਲੈਂਦੇ ਨੇ, ਕਦੀ ਪਾ ਲੈਂਦੇ ਨੇ, ਕਦੀ ਟੋਟਾ ਪਾ ਲੈਂਦੇ ਨੇ, ਕਦੀ
ਚੱਕੋ
ਲੈ ਚੱਕੀ ਮਾੜਾ ਜਿਹਾ ਪਾਲੇ, ਇਹਨੂੰ ਚੱਕ ਰੱਖ ਪਰਾਂ ਇਹ।
ਸਾਡੇ ਆ ਜਾ। ਇੱਥੇ ਲਾ ਗਿਰ ਗਿਆ ਤੂੰ ਮਰੇ ਫਿਰ ਮਾਰ ਦੇ ਨਾ।
ਹੈਂ। ਉਹ ਅੱਜ ਹੋ ਜਾਣਾ ਹੀ ਨਾ ਡਬਲ ਖਰਚਾ।
ਹੋਰ ਚਲੋ, ਬਚਾਅ ਹੋ ਗਿਆ।
ਚਲੋ ਬਚਾਅ ਹੋ ਗਿਆ, ਸਾਡੇ ਬਚਾਅ ਹੀ ਹੁੰਦਾ, ਜੇ ਬਚਾਅ ਨਾ ਹੁੰਦਾ ਤੇ ਉਂਗਲੀਆਂ ਨਹੀਂ ਹਰਿਆਣੀਆਂ ਤੇਰੀਆਂ।
ਉਂਗਲੀਆਂ ਪਹਿਲਾਂ ਛੱਡਿਆ ਭਾਵੇਂ ਜੋ ਡੱਡੀ ਮਗੋ ਚੱਪਲ ਕਰੀ ਵੀ ਆ।
ਅੱਜ ਦੰਦ ਨਹੀਂ ਹਰਾਣੇ, ਅੱਜ ਦੰਦ ਨਹੀਂ ਹਰਾਣੇ।
ਆ ਤਾਂ ਕੁਝ ਨਹੀਂ ਹੁੰਦਾ ਜਿਹੜੇ ਸਾਹਮਣਾ ਤੇ। ਉਹ ਤੂੰ ਐ ਕਰ ਲਾਡੀ, ਕੈ ਫੁੱਟਾ ਹੋ?
40 42 ਫੁੱਟ ਏ, 42 ਫੁੱਟ
40 ਆ ਹੈਂ? ਇਹ ਜੋੜ ਘੱਟ ਦਿੰਨੇ ਆ ਫਿਰ ਉਰੇ ਦੇ।
ਕਿਹੜੇ ਇਹ ਫੇਰ ਪਾ ਲਾਂਗੇ।
ਇੱਧਰ ਨੂੰ ਕਰੇ ਭੈਣ ਚੋ 10 ਫੁੱਟ ਦਾ ਹੋਊ ਇਹ।
ਆਹੋ, ਇਹ ਫੇਰ ਪਾ ਲਾਂਗੇ, ਇਹ ਫੇਰ ਪਾ ਲਾਂਗੇ।
ਹੂੰ ਚਲ ਐ ਕਰ ਲੈ।
ਹੋਰ ਹੋਰ ਇਹ ਕੱਟ ਕੇ ਰੱਖ ਲੈ ਟੋਟਾ।
ਉਹ ਮੈਂ ਕਿਹਾ ਦੋ ਟੋਟਿਆਂ ਦੀ ਤਾਂ ਲਿਆ ਮੈਂ, ਫਿਰ ਜੋੜ ਜੋੜ ਹੋਈ ਜਾਂਦੇ ਨੇ, ਗਾਂ ਗਾਂ ਦਾ ਪੈ ਗਿਆ ਇੱਕ ਟੋਟਾ ਹੋਰ।
ਭਾਰ ਮੇਰੇ ਤੇ ਆ ਗਿਆ ਸਾਰਾ।
ਇਹ ਨਾ ਕੱਟ ਕੇ ਰੱਖ ਲੈ ਟੋਟਾ, ਸਟਾਰਟ ਸਿੱਧੀ ਕਰ ਸਕਦੇ ਆ ਨਵੀਂ ਗੇੜ।
ਇਹਨੂੰ ਸਿੱਧੀ ਕਰੋ।
ਹੋਰ ਹੋਰ ਉਹ ਇੰਨੇ ਜੋੜ ਕਿਉਂ ਪਈ ਨਾ ਫਿਰ, ਜਾਂ ਕਦੇ ਘਟੇ ਫਿਰ ਲਾ ਲਈ। ਹੋਰ
ਚੱਲ ਮਿਸਤਰੀ ਫੜ ਲਓ।
ਆਹੋ, ਚੱਲ ਫਿਰ ਕਿਤੇ ਟੋਟਾ ਪਾਇਆ ਉਦੋਂ ਪਾ ਦਾਂਗੇ।
ਤਾਂ ਬੋਰ ਭੈਣ ਦੇ ਖੁੱਲੀ ਥਾਂ ਤੇ ਚਾਹੀਦੇ ਨੇ।
ਉਹਦੇ ਕੋਠੇ ਰੱਖ ਲੈ। ਹੋਰ
ਥਾਂ ਤੇ ਖੁੱਲੀ ਏ, ਮੁੰਜੀ ਲਾਈ ਏ।
ਹੋ ਜਾਣਗੇ ਅੱਗੋਂ ਨੂੰ ਖੁੱਲੀ ਥਾਂ ਤੇ, ਉਹ ਉੱਥੇ ਕਰਾਂਗੇ ਫਿਰ। ਪਈ ਤੇ ਹੀ ਹੋਣਾ।
ਐ ਕਰੋ, ਪਹਿਲਾਂ ਮਸ਼ੀਨ ਖੜੀ ਕਰੋ, ਪਿੱਛੇ ਕਰੋ, ਪਿੱਛੇ ਥੋੜੀ ਜਿਹੀ ਮਸ਼ੀਨ ਪਿੱਛੇ ਕਰੋ,
ਹੁਣ ਪਈ ਤੇ ਹੀ ਕਰਾਵਾਂਗੇ।
ਜਿਹੜੇ ਸਾਡੇ ਵਾਲੇ ਲੋਕ ਆ ਨਾ, ਪਹਿਲਾਂ ਇਹ ਚੀਜ਼ ਦੇਖਦੇ ਆ ਵੀ ਮਸ਼ੀਨ ਪੜੀ ਕਿੱਥੋਂ ਲੱਗੂ।
ਪਿੱਛੇ
ਚਲੋ ਬੱਚਾ,
ਪਰਾਂ ਨੂੰ ਕਰੋ, ਪਰਾਂ ਨੂੰ, ਉਰੇ ਨਹੀਂ, ਉਹ ਬਾਹਰ ਕੱਢੋ, ਬਾਹਰ
ਕੀ ਐ ਨਹੀਂ ਜਾਣੀ?
ਉਹ ਇਹਨੂੰ ਪਰਾਂ ਕੱਢ ਬਾਹਰ ਇੱਕ ਪਾਸਾ ਪਹਿਲਾਂ ਇਹ
ਕੱਢੋ ਪਹਿਲਾਂ, ਇੱਧਰ ਨੂੰ ਕਰੋ। ਪਹਿਲਾਂ ਮਸ਼ੀਨ ਖੜੀ ਕਰੋ, ਪਿੱਛੇ ਨੂੰ ਕਰੋ, ਪਿੱਛੇ ਨੂੰ ਖਿੱਚੋ।
ਅੱਛਾ, ਐ ਕਹਿਣਾ।
ਪਿੱਛੇ ਨੂੰ ਖਿੱਚ। ਹਾਂ ਚੱਲ ਨਾ ਫਿਰ ਬੰਦੇ ਝੋਟਿਆਂ ਪਰ ਕਿੱਥੇ ਗਿਆ ਜਾ ਹੈ,
ਹਾਂ, ਇਹ ਪੂਰੇ ਕਰ। ਚੱਲ ਲੈ ਵੀ ਲਿਆਓ ਡੰਡਾ, ਲਿਆਓ ਛੋਟਾ।
ਹੋਰ
ਨਹੀਂ ਤਾਂ ਮਾਰੀ ਉਮਰ ਕਢਾ ਲੈਂਦੇ ਆ।
ਬਸ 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 ਵੀਰੇ, ਉਹ ਡੰਡਾ ਲਿਆਓ ਛੋਟਾ।
ਤੇ ਆਏ ਹੀ ਰਹੂ ਹੈ।
ਕਲਰ ਡੈਂਡਰ ਪਾ ਗਿਆ।
ਪਹਿਲਾਂ ਖਲੇ ਕਰੇਗਾ ਤਿੰਨ ਟੰਗ ਜੀ।
ਉਹਨਾਂ ਦਾ ਨਹੀਂ ਸ਼ੌਂਕ।
ਹੁਣ ਤਾਂ ਏਸੀ ਵਾਲੇ ਲੋਕ ਆ ਗਏ, ਏਸੀ ਵਾਲੇ।
ਲਵਾ ਤੇਰੇ ਹੁਣ ਕੰਮ ਕਰਦੇ ਵਾਹ ਵਾਹ ਨੇ, ਪਰ ਬਣਦਾ ਨਹੀਂ ਕੱਖ।
ਚੱਲ ਵੀ ਰੱਖ ਵੀ ਥੱਲੇ। ਚੱਲ।
ਹੂੰ
ਪਹਿਲਾਂ ਕੰਮ ਥੋੜਾ ਕਰਦੇ ਹਾਂ, ਬਣਦਾ ਵਧੀਆ ਸੀ। ਹੁਣ ਖਰਚੇ ਵੱਧ ਗਏ, ਹੁਣ ਆ ਚੱਕਰ ਹੀ।
ਹਾਂ, ਹੁਣ ਕੰਮ ਨੂੰ ਦੇਖ ਕੇ ਹਰ ਇੱਕ ਬੰਦਾ ਰੋਂਦਾ।
ਹੁਣ ਕਮਾਉਣ ਵਾਲਾ ਇੱਕ ਹੀ, ਖਾਣ ਵਾਲੇ 10 ਨੇ। ਪਹਿਲਾਂ ਸਾਰੇ ਹੀ ਕਮਾਉਂਦੇ ਹਨ।
ਪਹਿਲਾਂ ਪਹਿਲਾਂ ਡੇਕਾਂ ਥੱਲੇ ਪੈ ਕੇ ਜ਼ਿੰਦਗੀ ਕੱਢਦੇ ਨੇ।
ਐਨ ਭਾਈ
ਹਾਂ ਜੀ, ਹਾਂ, ਨੀਚੇ ਨੂੰ ਪਾਉਣੀ ਕਰੀ ਵੀਰੇ।
ਹੋਵੇ ਤਾਏ ਸਾਡੇ ਨੇ ਕੰਮ ਕੀਤਾ, ਵੇਖਾਂ ਕਿਵੇਂ ਲੱਤ ਤਰੀ ਉੱਤੇ ਇਹ ਹਾਂ।
ਉਹਨੇ ਬਹੁਤ ਕੰਮ ਕਰਿਆ।
ਤਾਂ ਹੀ ਫਿਰ ਆਖਿਆ ਹੁਣ ਕਹਿੰਦਾ ਵੀ ਕਰ ਲਓ ਤੁਸੀਂ, ਯਾਰ ਤਾਂ ਖੜੇ ਨੇ।
ਆਪਣੇ ਵੇਲੇ ਵੇਲੇ ਸਭ ਚਲਾਉਂਦੇ ਨੇ।
ਜਿਹੜਾ ਇਹ ਕੰਮ ਕਰੇ ਉਹ ਨਹੀਂ ਕਰ ਸਕਦਾ ਕੋਈ ਅੱਜ।
ਉਹੀ ਤਾਂ ਕਿ ਅੱਗੇ ਤੇ ਅੱਗੇ ਹੁਣ ਇਹੀ ਆ ਜਿਹੜਾ ਪਹਿਲਾਂ ਲੰਘ ਗਿਆ ਟਾਈਮ।
ਉਹ ਲੈ ਕੇਬਲ ਬਈ ਹੁਣ ਪਤਾ ਕੀ ਆ, ਇਹਦਾ ਕੰਮ ਬਹੁਤ
ਇੱਕ ਵਿਖਾਣ ਡਿਆ ਸੀ ਆਂਦੇ
ਕੁਲਦੀਪ, ਇਹ ਲੈ ਕੇ ਚੱਲ ਉਧਰ ਨੂੰ।
ਕਠੋਰ ਦਾ
ਇਹਦਾ ਜਗਾੜ ਨਾ ਸਾਰੀ ਉਮਰ ਨਾ ਐਂ ਹੀ ਹੋ ਗਿਆ।
ਦੋ ਤੱਕ
ਇਹਨਾਂ ਤਾਂ ਹੀ ਕਹਿਣਾ ਉਹ ਕੰਮ ਦਾ ਰਹੇ ਨਹੀਂ ਹੋਣਾ
ਹੁਣ ਤਾਂ ਸਾਰਾ ਮਸ਼ੀਨਰੀ ਕੰਮ ਹੋ ਗਿਆ ਨਾ।
ਉੱਪਰ ਨੂੰ ਘੁਮਾ ਲਾ।
ਲਓ ਜੀ, ਇਹ ਟੋਟੇ ਪਾਉਣ ਦੀ ਤਿਆਰੀ ਹੋ ਰਹੀ ਏ ਬੋਰ 'ਚ।
ਕਹਿੰਦੀ ਨੂੰ। ਪਰ
ਚਲੋ ਕੋਈ ਗੱਲ ਨਹੀਂ, ਥੋੜੀ
ਇਹ ਵੇ ਵੀ ਇਹ
ਗੱਲ ਹੈ ਵੀ ਸੱਟ
ਪਿੱਛੇ
ਜਗਾੜ ਉਂਝ
ਪੈਣੀ
ਖਿੱਚੋ, ਪਿੱਛੇ ਖਿੱਚੋ,
ਵੱਡੀ ਮਸ਼ੀਨ ਵਾਲਾ ਠੀਕ ਹੁੰਦਾ, ਪਰ ਇਹ ਸਾਲਾ ਬੋਰ ਵਾਲਾ
ਚੁੱਕ ਕੇ ਖਿੱਚੀ
ਪਿੱਛੇ ਕਰੋ,
ਪੰਗਾ ਫਿਰ
ਹੈਗੇ।
ਪਿੱਛੇ ਖਿੱਚੋ, ਪਿੱਛੇ ਖਿੱਚੋ, ਪਿੱਛੇ ਖਿੱਚੋ।
ਉਹਦੇ ਤੇ ਚੱਕਰ ਨਹੀਂ ਨਾ ਪੈਂਦਾ।
ਹੈ,
ਵੱਡੀ ਮਸ਼ੀਨ ਤੇ ਚੱਕਰ ਨਹੀਂ ਪੈਂਦਾ ਇੰਨਾ।
ਚਲੋ ਜੀ, ਜਾਣ ਦੋ ਥੱਲੇ, ਥੱਲੇ ਨੂੰ ਜਾਣ ਦੋ, ਜਾਣ ਦੋ। ਕੀ ਬਣਾ ਰਹੇ ਨੇ?
ਜਿਤਨਾ ਮਟਾ ਰਾਣੀ ਮਟਾ ਬਣਾਉਂਦੇ ਹੁੰਦੇ ਮਟਾ, ਉਹ ਕੰਮ ਕਰ ਗਿਆ
ਦੀਵਾ ਲਾਉਂਦੇ ਨੇ ਵੀਰਵਾਰ ਨੂੰ।
ਆ ਜਾ।
ਚੱਲ ਵੀ
ਪੂਰੇ।
ਚੱਲ।
ਚੱਲ ਵੀ।
ਲੰਘ ਜੂ।
ਇਹ ਮੇਰ ਦੇ ਕੰਮ ਨੇ ਭਾਵੇਂ ਪੁੱਠੇ ਸਿੱਧੇ। ਆਂਦਾ ਬੋਰ ਥੱਲੇ ਬੈਠਾ ਦਾ ਜਿਹੜਾ ਸੀਮਿੰਟ ਪਰ ਰੇਤਾ ਜ਼ਿਆਦਾ ਰਲਾ ਲਿਆ ਸੀ।
ਇਹਦਾ ਚੱਕਣਾ ਪਊ ਮਾੜਾ।
ਚੁੱਕ ਕੇ ਇੱਥੇ ਲਿੰਬ ਜਾ।
ਵਿੱਚ ਪੈਣਾ ਨਹੀਂ ਹਨਾ।
ਚੱਲ
ਚੱਕ ਕੇ ਨਾ ਉੱਪਰ ਐਂ ਜਾਊ।
ਮੈਂ ਤਾਂ ਚੁੱਕ ਕੇ ਉਹ ਉੱਤੇ ਰੱਖ ਦਾਂਗੇ ਅੱਗੇ,
ਦੇਖੀ ਮੁੰਡਾ।
ਚੱਲ
ਉੱਪਰ ਚੁੱਕ ਕੇ ਰੱਖ ਦਾਂਗੇ ਪੇਟੀ 'ਚ ਕਰਕੇ। ਰੇਤਾ ਦਾ ਚੁੱਕ ਜਾ ਜਾ ਚੁੱਕ ਅੱਗੋਂ, ਅੱਗੋਂ ਚੁੱਕਾਂਗੇ ਨਾ, ਅੱਗੋਂ
ਛੱਡ ਜਾ। ਪਹਿਲਾਂ ਕਿਸ ਤਰ੍ਹਾਂ ਲਈ ਤੇ ਲਾਈ ਤੇ ਆਪਾਂ ਨੇ ਚੱਕੀ, ਪਿੱਛੇ ਕਰੋ
ਉੱਪਰੋਂ ਚੱਕ
ਚੱਕ ਕੇ ਇੱਥੇ ਫਿਰ
ਪਿੱਛੇ ਕਰੋ ਮਸ਼ੀਨ, ਮਸ਼ੀਨ ਪਿੱਛੇ ਕਰੀ, ਪਿੱਛੇ ਖਿੱਚੋ ਪਹਿਲਾਂ, ਪਿੱਛੇ ਖਿੱਚੋ।
ਪਹਿਲਾਂ, ਇਹ ਉਰੇ ਨੂੰ ਜਾ, ਪੈਪ ਦੇ ਉੱਪਰ ਨੂੰ, ਪੈਪ ਦੇ ਉੱਪਰ ਨੂੰ ਜਾਓ।
ਕੱਢਣ ਪਾਉਣ ਦਾ ਤੇ ਪਤਾ ਨਹੀਂ, ਤੂੰ ਉਂਝ ਹੀ
ਇਹ ਥੱਲੇ ਹੋਣੀ ਪਈ
ਚੱਲ ਚੱਲ
ਜ਼ੋਰ ਲਵਾ ਦੇਣਾ।
ਐ।
ਚੱਕੋ ਤਾਂ ਉਹ ਤੂੰ
ਚੱਲ ਚੱਲ,
ਚੱਕ ਲੈ ਹੁਣ।
ਸੱਟ ਨਾ ਖਾ ਲਈ ਓਏ।
ਚੱਕੋ ਉੱਪਰ, ਉੱਪਰ ਚੱਕੋ।
ਨਹੀਂ ਖਾਂਦਾ।
ਹਾਂ, ਇਸ ਤਰ੍ਹਾਂ ਆਣ ਦੋ ਅੱਗੇ, ਆਣ ਦੋ, ਆਣ ਦੋ।
ਯੁਵਰਾਜ ਪੈਰ ਨਹੀਂ ਤੇਰੇ ਅੱਗੇ।
ਖਿੱਚ ਲਵਾਂ, ਦੇਖੀ ਪਲਟੇਗੀ ਮਸ਼ੀਨ।
ਉਧਰ ਚੱਲ ਤੂੰ, ਉਧਰ ਉਧਰ ਪਿੱਛੇ ਚੱਲ ਤੂੰ, ਇੱਥੇ ਨਾ ਰਹਿ, ਪਿੱਛੇ ਚੱਕੋ।
ਐ ਨਹੀਂ ਪਲਟਣ ਦਿੰਦਾ ਤੂੰ ਟੈਨਸ਼ਨ।
ਹੱਥ ਲਾ ਮਿਸਤਰੀ, ਫੇਰ ਕੱਸ ਲਈ।
ਇਹ ਕਿਆ ਤਾਂ ਲੱਗ ਗਿਆ।
ਉਹ ਤੇ ਖੱਬਾ ਜੀ ਅੜ ਗਈ ਨਾ।
ਚਲੋ ਜਾਣ ਦੋ ਅੱਗੇ ਹੋਰ।
ਯਾਰ ਆਹ ਤੇ ਗੱਲ
ਓਏ ਯਾਰ, ਇਹਨਾਂ ਨੇ ਗਲਤ ਕਰਿਆ ਹੈ ਇਹ।
ਛੈਣੀ ਲੈ ਕੇ ਨਾ ਇਹਨੂੰ ਰਗੜੋ।
10 ਵਜੇ ਧੂਫ ਲੈਣੇ ਬਾਬੇ ਦੇ ਤੁਸੀਂ।
ਉਹ ਧੂਪ ਨਹੀਂ ਆ, ਤੁਹਾਡੇ ਬਣ ਜਾਣ ਮਿਸਤਰੀ। ਜਦੋਂ ਸਮਾਨ
ਉਹਦਾ ਕਲਨ ਹੈਗਾ ਇਹਦਾ।
ਬਾਅਦ ਗਿਆ ਸਮਾਨ ਰੇਤਾ ਬਚ ਤੇ ਹੁਣ ਪਾਵਾਂਗੇ ਕਿੱਥੇ?
ਤੂੰ ਤਾਂ ਕੈਸਾ ਤੁਹਾਨੂੰ
ਚੱਕ ਕੇ ਬੋਰ ਤਲੇ ਪਾ ਦਾਂ ਲਾਈ ਤੇ ਪੱਕਾ ਵਿੱਚ ਸਰੀਆ ਨਾ ਆ ਗਿਆ ਭੈਣ ਜੋ ਨਾ ਟੁੱਟੇ ਨਾ, ਪਿੱਛੇ ਥੌੜਿਆਂ ਨਾਲ ਕੁੱਟਦੇ ਰਹੇ ਉਦੋਂ।
ਨਾ ਬੜੀ ਮਸ਼ੀਨ ਤਾਂ ਕੋਈ ਦਿੱਕਤ ਨਹੀਂ ਬੜੀ ਨੂੰ ਤਾਂ।
ਉਦੋਂ ਬਥੇਰਾ ਭੰਨਦੇ ਰਹੇ, ਭੱਜਾ ਨਹੀਂ।
ਸਿੱਧੀ ਪਾਣੀ
ਪਾਣੀ ਵਿੱਚ
ਵੱਡੀ ਪੈਂਦੀ, ਵੱਡੀ ਤਾਂ ਉਹ ਲੱਤਾਂ ਖੁੱਲੇ ਨਹੀਂ ਨਾ ਬੇਟੇ ਦੇ।
ਉਹਦੇ ਪਰ ਇੱਟਾਂ ਲੱਗ ਕੇ ਬੈਕ ਲੱਗ ਜਾਣੀ, ਪਰ ਇੱਟਾਂ ਐਂ ਭੈਣ ਚੋ ਸਿੱਧੀ ਉਦੋਂ ਵੇਲੀ ਪੈਲੀ ਚ ਪਾ ਲੈਂਦੇ ਜਦੋਂ ਅਜੇ 10 ਦਿਨ ਤੋਂ ਮੁੰਜੀ ਲਾਈ ਨੂੰ।
ਰੰਗ ਕਿਆ ਕਰਨਾ ਕੰਮ ਕੰਮ।
ਹਾਂ, ਮਿਹਨਤ ਜ਼ਰੂਰੀ ਹੈ ਨਾਲ, ਮਿਹਨਤ ਤਾਂ ਕਰਨੀ ਪਊ।
ਹੈ
ਅੱਛਾ, ਤੇਰੀ ਮਸ਼ਹੂਰੀ ਕਰਦਾ ਹੈ।
ਨਟ ਲੈ ਉਧਰੋਂ ਜਿਹੜੇ ਦੋ ਹੈਗੇ ਦੀ ਪਾਏ ਨੇ।
ਲੈ ਆ ਦੂਜੇ ਵੀ ਲਿਆ ਚੁੱਕ ਕੇ ਚਾਰ।
ਖਬਰਾਂ ਕੀ ਕਰੇਗਾ ਕਲਾਕਾਰ ਬੰਦਾ ਇਹ।
ਉਹ ਪਏ ਨੇ ਦੋ,
ਪਾਸਾ ਤੈਨੇ ਬੁੜੇ ਜੋੜ ਗਿਆ, ਪਤਾ ਨਹੀਂ ਕਿੱਥੇ ਗਿਆ ਉਹ, ਕਿੱਥੇ ਗਏ ਨਹੀਂ।
ਉਹ ਪਏ ਨੇ ਦੋ ਨਟ।
ਲੈ ਆਉਂਦੇ ਨੇ।
ਹੈ ਹੋਰ ਯਾਰ, ਪਿਆਸ ਤਾਂ ਲੱਗ ਰਹੀ ਆ।
ਪਾਣੀ ਤੇ ਲਿਆ।
ਰਹਿਣ ਦਿਓ, ਅੱਗੇ ਪਾਣੀ ਤਾਂ ਅੱਗੇ ਡੂੰਘਾ ਹੋ ਗਿਆ।
ਗਰਮੀ ਹੈ, ਇਹਦਾ ਕੀ ਕਰਨਾ, ਪਾਣੀ ਆਖਿਆ ਲਿਆ ਬਸ,
ਇਹਨੂੰ ਪਾੜੀ ਨਹੀਂ ਗੇਮ ਦਾ
ਹੈ
ਇਹਨੂੰ ਤਾਂ ਲੋੜ ਹੀ ਨਹੀਂ ਹੈ ਤਾਂ ਡਿੱਗਾ ਹੋ ਜਾਣਾ।
ਪਾੜ ਦੀ ਗੇਮ ਬਚਾਏ ਤੇ ਪੜਦੀ।
ਕਿਹੜੀ ਨਾ ਵੱਡੀ ਨਹੀਂ।
ਇੱਕ ਨਾਲ ਹੀ ਲਾ ਲਾਂਗੇ ਜ਼ੋਰ।
ਇੱਕ ਸਿੱਧੀ ਪਾ ਦੇ ਫਿਰ 10 ਫੁੱਟ 40 ਫੁੱਟ ਦਾ।
ਨਾ ਨਾ, ਇਹਦਾ ਕੱਟਦਾ ਨਹੀਂ ਟੋਟੇ, ਇਹ ਟੋਟੇ ਕੱਟਦਾ ਹੈ।
ਇੱਕ ਰੀਲਾ ਕੱਢ ਦੇ, ਇੱਕ ਜੋੜ ਦੇ, ਇੱਕ ਸਿੱਧੀ ਕਰ ਦੇ।
ਉਹਨੇ ਰੋਟੀ ਦਿੱਤੀ ਮਿਸਤਰੀ ਨੂੰ, ਆਂਦਾ ਦਾਲ ਤੇ ਹੈ ਨੀ ਗੀ ਵਿੱਚ, ਨਿਰਾ ਪਾਣੀ ਹੈ।
ਇਹ ਵਿੱਚ ਹੀ ਦਾਰੂ ਪਾ ਦੇ ਨੇ, ਉਹ ਵੀ ਚੱਲੂ।
ਉਹ ਮਿਸਤਰੀ ਅੱਗੋਂ ਇਹੋ ਜਿਹਾ, ਉਹਨੇ ਵਿਚਾਲੇ ਲੈਂਟਰ ਦੀ ਮੈਂ ਕਰਦਾ। ਜਦੋਂ ਪਾਣੀ ਖਲੋ ਗਿਆ ਆਂਦਾ ਮਿਸਤਰੀ ਵਿੱਚ ਪਾਣੀ ਖਲੋਂਦਾ, ਆਂਦਾ ਆਪ ਹੀ ਤਾਂ ਨਾ ਪਾਣੀ ਠੀਕ ਹੁੰਦਾ ਵੀ ਪਾਣੀ ਖਲੋਏਗਾ, ਜਦੋਂ ਦਾਲ 'ਚ ਪਾਣੀ ਪਿਆ ਆਈ ਤਾਂ ਹੁਣ ਲੈਂਟਰ ਤੇ ਹੀ ਪਾਣੀ ਖਲੋਏਗਾ।
ਹਾਂ,
ਤੂੰ ਕਿੱਥੋਂ ਲੱਭ ਕੇ ਲਿਆ ਸੀ ਮਿਸਤਰੀ ਨੂੰ?
ਇਹਦਾ ਰਾਜ ਮਿਸਤਰੀ ਅੱਧਾ ਕੰਮ ਕਰ ਲੈਨੇ ਆ,
ਐ ਤੇ ਟੀਕਾ ਲਾਉਣ ਨੂੰ 2 ਸਕਿੰਟ ਹੀ ਲੱਗਦੇ ਨੇ। ਆਪ ਲਾ ਲਿਆ ਕਰੋ ਫਿਰ, ਡਾਕਟਰ ਕੋਲ ਕਿਉਂ ਜਾਂਦੇ?
ਉਹ ਫਿਰ ਸਮਾਨ ਰੱਖਣਾ ਔਖਾ।
ਬਸ ਫਿਰ ਸਾਡੇ ਕੋਲ ਕਿਹੜਾ ਸਮਾਨ।
ਬੌਣਾ ਲਾਂਦਾ।
ਕੋਈ ਗੱਲ ਨਹੀਂ, ਚੱਕੋ ਚੱਕੋ, ਪਰਾਂ ਨੂੰ ਪਰਾਂ ਨੂੰ ਪਰਾਂ ਨੂੰ, ਆਰਾਮ ਨਾਲ।
ਪਾ ਦੋ ਨਾ ਪੱਟੇ ਫੜਾਈ
ਫੜਾ ਦੀ ਉਹ
ਆ ਜਾ ਵੀ ਬ੍ਰੇਕ ਤੇ।
ਪੈਂਚਰ ਪੁੰਚਰ ਟੇਪ ਟੂਬ ਲਾ ਦੇ ਚੰਗੀ ਤਰ੍ਹਾਂ ਨਾਲ ਜੋੜ।
ਦੇ
ਆ ਜੇ ਨਹੀਂ।
ਹਾਂ,
ਟੈਨਸ਼ਨ ਕੀ ਲੈਣਾ।
ਆ ਤਾਂ ਬਾਹਰ ਕੱਢ।
ਪਹਿਲਾਂ ਵੀ ਮੈਂ ਹੀ ਦੱਬੀ ਬ੍ਰੇਕ ਨਾਲ ਜੋ ਟੋਟਾ ਪਾਇਆ, ਭੈਣ ਚੋਦ, ਫਿਰ ਦਿਮਾਗ 'ਚ ਨਿਕਲ ਗਈ ਗੱਲ।
ਹਾਂ, ਪਹਿਲਾਂ ਜਿਹੜਾ ਕੰਮ ਕਰਿਆ ਸੀ, ਪਰ ਦਿਮਾਗ 'ਚ ਨਿਕਲੀ
ਹੱਥ 'ਚ ਨਹੀਂ ਤੇ ਹੱਥ 'ਚ।
ਹੁਣ ਹਿਸਾਬ ਆ ਗਈ ਨਾ, ਬ੍ਰੇਕ ਫੜ ਕੇ।
ਸਾਰੀ ਉਮਰ
ਹੁਣ ਤੂੰ ਸਾਡੇ ਨਾਲ ਹੀ ਚੱਲਿਆ ਕਰ।
ਆਹ ਹੀ ਕੰਮ ਲੱਗਦੀ ਏ।
ਹੋਰ ਕੀ।
ਮਹੀਨਾ ਲਾ ਲਈ ਨੇ।
ਤੇਰੀ ਜਿਹੜੀ ਬ੍ਰੇਕ ਪਈ ਆ, ਉਹ ਖੁੱਲ ਜਾਏਗੀ।
ਨਾਲੇ ਡਿੱਗ ਡਿੱਗ ਕੇ ਸਵਾਰ ਹੁੰਦਾ ਬੰਦਾ।
ਬ੍ਰੇਕ ਤਾਂ
ਡਿੱਗ ਡਿੱਗ ਕੇ ਸਵਾਰ ਹੁੰਦਾ ਹੈ। ਜੇ ਕੈਂਚੀ ਚਲਾਈ ਸਾਈਕਲ ਦੀ ਤਾਂ ਹੀ ਸਾਲਾ ਡੰਡੇ ਵਿੱਚ ਚਲਾਉਣਾ ਆਇਆ।
ਡੰਡਾ ਤਾਂ ਨਹੀਂ ਆ ਜਾ ਚਲਾਇਆ ਅੱਜ।
ਕੰਮ ਹੋ ਜਾਂਦੇ ਨੇ, ਕੁਦਰਤੀ ਬਾਜ ਗਿਆ, ਚੱਲ ਸੱਟ ਤੋਂ ਬਚਾ ਰਹਿ ਗਿਆ।
ਆਹ ਨਹੀਂ ਪਤਾ ਤੈਨੂੰ ਐ ਦੱਬਣਾ।
ਐਂ ਕੰਮ ਹੋ ਜਾਂਦਾ ਕਈ ਵਾਰੀ। ਇੱਥੇ ਨਾ ਮੁੰਜੀ ਵੱਢਣ ਦਾ 2-3 ਸਾਲਾਂ ਦੀ ਗੱਲ ਏ, ਇੱਥੇ ਹੀ ਗਿੱਲਾ ਜਾ, ਉਹਨੇ ਅਜੇ ਜਾਦੂ ਟਰਾਲੀ ਲੈ ਕੇ ਗਿਆ, ਅਜੇ ਕਿਰਪੈਨ ਵਾੜੀ ਵੀ ਜੋਗਿੰਦਰ ਨੇ, ਇਹਨੇ ਮਗਰ ਟਰੈਕਟਰ ਲਾਤਾ। ਉਹ ਗਿੱਲਾ ਵੇਖ ਕੇ ਉਹਨੇ ਭੈਣ ਦੇ ਬੈਕ ਗੇਅਰ ਲਾ ਦਿੱਤਾ। ਇੱਧਰ ਦਾ ਪਾਪਾ ਡਿੱਗਦਾ, ਇੱਧਰ ਮੈਂ ਰੌਲਾ ਪਾਉਂਦਿਆਂ ਪਾਉਂਦਿਆਂ, ਚੱਲ ਉਹਨੇ ਆਵਾਜ਼ ਸੁਣ ਲਈ। ਫਿਰ ਵੀ ਅੱਗੋਂ ਓਰੀਜਿਨੇਟਰ ਜਿਹਾ ਦੇ ਸਲੈਂਸਰ ਭੱਜ
ਇਹਦਾ ਪਾਪਾ ਤੇਜ਼ ਵੇਲਾ ਹੱਥ ਨਹੀਂ ਦੇਣ ਲੱਗਾ।
ਉਹ ਬਾਈ ਜੀ, ਇਹ ਸਾਰੀ ਨਾ ਕਾਹਲੀ ਮਾਰਦੀ ਆ, ਕਾਹਲੀ।
ਕਾਹਲੀ।
ਦੇਣ ਲੱਗਾ ਸੀ।
ਉਹਨੇ 1 ਲੱਖ ਤੇ ਬੈਕ ਗੇਅਰ ਪਾਤਾ ਕਿਰਪੈਨ ਦਾ ਪਿਛਾਂ ਨੂੰ। ਉਹਨੂੰ ਇਹ ਸੀ ਵੀ ਮਗਰ ਕਿਹੜਾ ਕੋਈ ਆਇਆ ਏ।
ਕੁਲਦੀਪ ਦਾ ਪਾਪਾ ਨਹੀਂ ਹੱਥ ਦੇ ਵਾਲਾ ਮੱਕੀ ਵਾਲੀ ਮਸ਼ੀਨ, ਚਾਰ ਮੁੜ ਕੇ ਮੱਕੀ ਨਹੀਂ ਬੀਜੀ।
ਦੋਵੇਂ ਦੇਣ ਲੱਗਾ ਸੀ ਉਹਦੇ ਪੱਟੂ। ਮੈਂ ਇੱਕ ਤੇ ਰਹਿਣ ਦਾ ਰੋਟੀ ਵਾਸਤੇ।
ਜਦੋਂ ਚੱਕਰ ਹੁੰਦਾ ਉਦੋਂ।
ਦੇਖ ਲਓ ਮੁੰਡਿਓ, ਐਵੇਂ ਮੋਟਰਾਂ ਕੱਢੀ ਦੀਆਂ ਨੇ, ਪਾਈ ਦੀਆਂ ਨੇ। ਹੁਣ ਤੁਹਾਡੇ ਟਾਈਮ ਪਤਾ ਨਹੀਂ।
ਤੁਸੀਂ ਮਾਈਕ ਕੀ ਹੋਇਆ ਫਿਰ?
ਮਾਈਕ ਦੱਬਿਆ ਸਟਾਰਟ ਯਾਰ, ਮਾਰਿਆ ਧਮਾਕਾ ਖੜਾਕ ਦੇ ਜੀ।
ਨਾ।
ਲਿਆਓ ਜੀ ਨਵਾਂ ਟੋਟਾ ਲਿਆਓ ਚੱਕ ਕੇ।
ਕਿੰਨੇ ਟੋਟੇ ਪਾਏ ਨੇ ਐਤਕੀ?
ਬਹੁਤ ਪੈ ਗਏ ਜੀ, ਐਤਕੀ ਅੱਧੇ ਬੋਰ ਵੀ ਖੜ ਗਏ।
ਅੱਛਾ।
ਕਿਸੇ ਦੇ 5 ਫੁੱਟ ਉੱਪਰ ਰਹਿ ਜਾਂਦਾ, ਕਿਸੇ ਦੇ 8 ਫੁੱਟ, ਕਿਸੇ ਦੇ 3 ਫੁੱਟ ਐ। ਵੱਢ ਵੱਢ ਕੇ ਚਾਲੂ ਕਰਿਆ ਕੰਮ।
ਹੁਣ ਚੱਲ ਗਏ ਨੇ ਮਤਲਬ।
ਹੂੰ, ਬਸ ਬੰਨੇ ਲੱਗ ਜੂ, ਹੋਰ ਕੀ।
ਅਗਲੇ ਸਾਲ ਨਹੀਂ ਚੱਲਦੇ, ਹਨਾ?
ਨਾ ਨਾ, ਅਗਲੇ ਸਾਲ।
ਮੀਂਹ ਨਹੀਂ ਪੈਂਦੇ, ਮੀਂਹ ਪੈਣ
ਮੀਂਹ ਕਰਕੇ।
ਮੀਂਹਾਂ ਨਾਲ ਵੀ ਕੋਈ ਖਾਸ ਫਰਕ ਨਹੀਂ ਪੈਣਾ ਹੈਗਾ। ਨਾ।
ਹੜ੍ਹ ਹੁੜ ਆਵੇ ਤਾਂ ਹੈ।
ਹੋਰ ਵੀ ਜਿੰਨੇ ਮਰਜ਼ੀ ਜਾਵੇ, ਜਿਹੜਾ ਧਰਤੀ ਠੋਸ ਹੋਈ ਵੀ ਆ, ਹੁਣ ਕਿਹੜਾ ਭਾਲਦਾ ਥੱਲੇ ਪਾਣੀ।
ਜੇ ਜਾਂ ਥੱਲੇ ਹੀ ਆ ਜੇ, ਚੱਲ ਕੇ ਪਾਸੇ ਆ।
ਹੈਂ?
ਉੱਤਲਾ ਪਾਣੀ ਥੱਲੇ ਨਹੀਂ ਜਾਂਦਾ।
ਜਾਂਦਾ ਨਹੀਂ ਹੈਗਾ ਉੱਪਰਲਾ।
ਨਾ, ਇਹ ਨਹੀਂ ਜਾਂਦਾ। ਜ਼ਿਆਦੇ ਹੋ ਗਿਆ ਨਾ, ਤੇ ਤੀਜੀ ਤਹਿ ਚੱਲ ਰਹੀ ਹੈ, ਦੋ ਤਹਿਆਂ ਖਤਮ ਹੋ ਗਈਆਂ।
ਹੋਰ?
ਤੀਜੀ ਹੈ ਹੁਣ।
ਇਹ ਥੱਲੇ ਛੱਲ ਪੈ ਜੇ ਨਾ ਕਿਸੇ ਪਾਸੇ ਹੋਏ, ਥੱਲੇ ਸੇਮ ਆ ਜੇ।
ਹਾਂ।
ਥੱਲੇ ਵੀ ਟੁਰਦੀ ਹੈ ਸੇਮ।
ਇਹ ਤਾਂ
ਹੁਣ ਆ ਇੱਧਰ ਕਪੂਰਥਲੇ ਵੱਲ ਉੱਤੇ ਹੀ ਇਹ ਪਾਣੀ।
ਰੱਬ ਦੀ ਕਿਰਪਾ ਹੋ ਜੇ, ਸਭ ਕੁਝ ਹੋ ਜਾਏਗਾ।
ਹਾਂ।
ਉਸ ਤੋਂ ਬਿਨਾਂ ਪੱਤਾ ਨਹੀਂ ਹਲਦਾ।
ਨਾ।
ਉਹ ਕਾਕੇ ਉਰੇ ਵੀ ਇਹ ਕੇਬਲ ਵਾਲੀ ਜਗ੍ਹਾ ਨੂੰ ਕੱਢੀ ਮੈਂ ਇੱਧਰ।
ਕਸਤਾ ਨਾ। ਕਿੰਨੇ ਦਾ ਲਿਆਂਦਾ ਸੀ ਪੈਪ ਤੂੰ? ਆਹ 3 ਇੰਚੀ ਸਸਤੇ ਨੇ, 4 ਇੰਚੀ ਤੇ ਬੜਾ ਮਹਿੰਗਾ ਹੈ।
ਪਾਣੀ ਵੀ ਜ਼ਿਆਦਾ ਕੱਢਦੇ ਨੇ ਫਿਰ ਉਹ 4 ਇੰਚੀ।
ਆ ਇਸੇ ਕੰਪੇ ਜਿੰਦਲ ਦਾ ਹੈ ਨਾ।
ਇਹ ਪਾਣੀ ਘੱਟ ਕੱਢਦੇ ਨੇ।
HMT।
ਇਹ ਤਾਂ ਉਹੀ ਪੀਲਾ ਟੋਟਾ ਬਣਾ ਰੱਖਿਆ, ਰੰਗ ਮਾਰ ਰੱਖਿਆ ਉੱਪਰ।
ਅੱਛਾ।
ਨਾ ਉਹ ਉੱਤੇ ਮੋਰੇ ਜੇ ਹੈ।
JDL ਏ, JDL। ਲਓ ਜੀ, ਪੈ ਚੁੱਕਿਆ ਪੈਪ, ਜੁਗਾੜ ਲੱਗਿਆ ਕੱਸਣ ਦਾ।
ਫਿਰ ਭਰੀ ਤੂੰ ਆਪ ਕੱਢ ਲੈ।
ਦੂਜੇ ਬੋਰ ਚ ਪਾਵਾਂ।
ਉਹ ਜੈਨ ਰੱਖ ਓਏ।
ਲਿਆ ਜੈਨ ਲਿਆ, ਡਬਲੇ ਪਾ ਦਾਂਗੇ। ਉਹ ਤਾਂ ਚੋਰੀ ਕਿਹੜਾ ਲਿਆ ਵੀ। ਥੋੜਾ ਪਰਾਂ ਨੂੰ ਘੁਮਾ ਦੇ ਬਾਈ, ਚੱਕ ਕੇ ਘੁਮਾ ਦੇ।
ਇਹ ਅੱਡੀ ਜਗ੍ਹਾ ਤੇ ਲੱਗ ਗਈ ਜੀ।
ਥੋੜੀ ਜਿਹੀ
ਇਹ ਅੱਡੀ ਜਗ੍ਹਾ ਤੇ।
ਲਓ ਜੀ, ਹੁਣ ਇੱਧਰ ਪਾਉਣ ਲੱਗੇ ਆ ਸਾਡੀ moter 'ਚ ਪੈਪ। ਥੱਲੇ ਨੂੰ ਕਰ। ਹਾਂ, ਚੱਲ ਕੱਢ ਪੈਪ। ਚੱਲ ਕਰੀਏ ਪਿੱਟ।
ਉਹ ਉਧਰ ਹੀ ਹੋ ਗਿਆ ਵੀ ਉੱਤੇ ਅੜੇਗਾ।
ਨਿਕਲ ਨਿਕਲ ਗਈ।
ਉਹ ਉਹਨੂੰ ਵੜ ਛੱਡ ਮਾੜੀ ਜੀ ਕਿ ਨਹੀਂ ਹੱਥੋਂ ਐ ਨਹੀਂ ਹੁਣ। ਚਲੋ ਵੀ ਚਲੋ, ਕੱਢ ਦਿਓ, ਕੱਢ ਦਿਓ। ਕੇਬਲ ਤੇ ਨਿਕਲੀ ਹੈ। ਚਾਹ ਤਾਂ ਨਹੀਂ ਪੀਣੀ? ਚਾਹ ਤਾਂ ਨਹੀਂ ਪੀਣੀ? ਹਾਂ।
ਆ ਨਿਕਲਦਾ ਪਿਆ, ਨਿਕਲਦਾ ਪਿਆ।
ਹਾਂ, ਤਾਂ ਹੀ ਕਹਿਣਾ ਵੀ ਹਾਂ।
ਇਹ ਕੁਛ ਓਟ ਜਿਹਾ ਹੋ ਗਿਆ ਨਾ ਹੁਣ, ਓਟ ਜਿਹਾ ਹੋ ਗਿਆ।
ਹੋਰ।
ਹੋਰ ਪਾਸੇ ਨੂੰ ਘੁੰਮਣ ਲੱਗ ਗਿਆ ਨਾ।
ਫਿਰ ਲੱਗ ਗਿਆ ਨਿਕਲਣ।
ਹੂੰ। ਇਹ ਤਾਂ ਨਾ ਪਲੇਟਾਂ ਵਧਾ ਕੇ ਨਾ 20 ਫੁੱਟੇ ਕਰਾ ਲੈਂਦਾ ਹਨਾ।
ਉਹ ਹੀ ਕਰਾਉਣੇ ਪੈਣਗੇ।
ਹਾਂ ਹਾਂ, ਇੱਕ ਤਾਂ ਜਿਹੜੀ ਮਾੜੀ ਮੋਟੀ ਅੜਦੀ ਆ, ਉਹ ਹਟ ਜਾਏਗੀ।
ਨਾਲੇ ਪਲੇਟਾਂ ਥੱਲੇ ਗਲੀਆਂ ਜਿਹੀਆਂ ਨੇ, ਇੰਨੇ ਨੇ ਟੋਟੇ ਜਿਹੇ ਵਢਾ ਕੇ।
ਪੁਰਾਣੀ ਹੋ ਜਾਂਦੀ।
ਪਲੇਟਾਂ ਲੱਗੀਆਂ ਨੇ, ਨਵੇਂ ਬਣ ਗਏ।
ਹੂੰ, ਪਲੇਟਾਂ ਜ਼ਿਆਦਾ ਪੁਰਾਣੇ ਹੋ ਗਏ ਨਾ।
ਚੱਲਣ ਦੇ ਹੁੰਦੇ ਨੇ, ਚੱਲਦਾ ਚੱਲੀ ਜਾ, ਕੁਛ ਨਹੀਂ ਹੁੰਦਾ ਨਹੀਂ ਕਿ ਨਹੀਂ? ਠੀਕ ਆ ਹੁਣ ਤਾਂ ਫਿਰ ਇਹ ਤਾਂ ਅਭੀ ਜਾਂ ਕਭੀ ਕਿ ਨਹੀਂ?
ਹੂੰ, ਹਾਂ ਹਾਂ, ਹਰ ਇੱਕ ਕਰ ਦਿੰਦਾ, ਕਰਦਾ ਕੋਈ ਹੈ ਨਹੀਂ।
ਹੈਂ?
ਓਏ ਹਾਂ, ਹਰ ਇੱਕ ਕਰਦੇ ਲਵਾ ਦਾ, ਇਹ ਕਰਦਾ ਕੋਈ ਹੈ ਨਹੀਂ।
ਹੋਰ ਅਭੀ ਜਾਂ ਕਭੀ।
ਚੱਕੋ ਬਈ ਆਜੂ।
ਹਾਂ।
ਕਹਾਵਤ ਸਹੀ ਹੈ।
ਹੋਰ ਦੋਏ ਇਕੱਠਾ ਹੁੰਦਾ ਮੈਂ ਤਾਂ।
ਜੈਨ ਹੈ ਤਾਂ ਗਿਆ।
ਰੇ ਪਾਣਾ।
ਹੌਲੀ ਹੌਲੀ ਹੌਲੀ, ਚੱਲ ਆਉਣ ਦੇ।
ਟਰੈਕਟਰ ਲੈ ਕੇ।
ਹਾਂ।
ਸਾਲਾ ਮੇਰੇ ਦੇ ਸਹੁਰੇ ਨੇ ਜੀਮਗਾੜਾ, ਮੈਨੂੰ ਕਹਿੰਦਾ ਟਰੈਕਟਰ ਲੈ ਕੇ ਤੁਰ ਜਾ, ਮੈਂ ਤੂੜੀ ਵਾਲੀ ਤੇ ਆ ਵੀ ਰੇ ਜਾਂ ਗੇਰਨਾ। ਉਹਨਾਂ ਨੇ ਟਰੈਕਟਰ ਵੇਚਿਆ, ਮੈਂ ਚੰਗਾ, ਮੈਂ ਟਰਾਲੀ ਟਰੈਕਟਰ ਲੈ ਕੇ ਤੁਰ ਗਿਆ। ਜਾ ਕੇ ਆਖਾਂ ਮੈਂ ਉਹਦੇ ਸਹੁਰੇ ਨੂੰ, ਮੈਂ ਕਿਹਾ ਮਾਸੜਾ ਜਿਹਾ ਲਿਆ ਬੰਦੇ, ਕਹਿੰਦੇ ਬੰਦੇ ਲੈਣ
ਇਹ ਗੱਲ ਆ ਨਾ, ਕੰਮ ਨਹੀਂ ਕਰਦੇ।
ਸਾਰਾ ਦਿਨ ਬਹਿ ਬਹਿ ਕੇ ਫਿਰ ਉਹਨੇ ਭਈਏ ਲੈ ਚੱਲੇ ਇੱਥੋਂ ਪਿੰਡੋਂ ਤਾਂ ਜਾ ਕੇ ਰੇਸ
ਚੱਲ ਚੱਲ ਚੱਲ।
ਹੈ ਵੀ ਭੈਣ ਚੋਦ ਕੰਜਾ ਚ ਪਾ ਰਿਹਾ।
ਉਧਰ ਕੇਬਲ ਹੋੜ ਰੱਖਣਾ।
ਇੱਧਰ ਆ।
ਕੇਬਲ
ਚੱਲ।
ਪਾ ਦੇਣਾ 4 ਇੰਚ।
ਉਹ ਤੇ ਕੇਬਲ ਕੱਢੀ ਲਾਡੀ।
ਦੇਖ ਵੀ ਕਿੰਨਾ।
ਬਸ ਬਸ, ਰੋਕ ਦੇ ਇੱਧਰ ਨੂੰ। ਖਿੱਚ ਲੈ ਇੱਧਰ ਨੂੰ, ਖਿੱਚ ਲੈ ਵੀਰੇ।
ਕੱਟਾ ਮਰ ਗਿਆ। ਮੈਂ ਸੋਚਿਆ ਵੀ ਭੈਣ ਕੱਟਾ ਮਰ ਗਿਆ, ਇਹਨੇ ਦੁੱਧ ਦੇਣਾ ਨਹੀਂ
ਕਿੱਧਰ ਟੁਰ ਗਿਆ ਉਹ? ਰੱਸੀ ਲੈਣ ਨਹੀਂ ਮੁੜਿਆ ਹੈਗਾ।
ਡਿਸਕੋ ਲੈਣ ਗਿਆ ਉਧਰ।
ਲਿਆ।
ਉਹ ਕਹੇ ਆ ਜਾ ਬੱਸ, ਨਹੀਂ ਚਾਹੀਦੀ ਡਿਸਕੋ ਹੁਣ, ਮੁੜਿਆ।
ਸ਼ਮਾਰ ਨੂੰ ਬੁਲਾ ਲਿਆ।
ਚੱਲ ਵੀ।
ਉਹਦੀ ਖੱਲ ਕਹਿੰਦਾ ਵੀ ਤੈਨੂੰ ਇੰਨੇ ਪੈਸੇ ਤਾਰ ਕੇ ਪੈਸੇ ਲੈ ਗਿਆ, ਉਹ ਥੱਲੇ ਦਾ ਬਣਾ ਕੇ ਦੇ ਗਿਆ ਵੀ ਤੂੜੀ
ਇੰਨੇ ਚਿਰ ਨੂੰ ਕੰਮ ਹੋ ਗਿਆ ਹੁਣ।
ਉਹ ਐਂ ਕਰ
ਭਰਦੀ ਦਾ ਭਰਦੇ ਆ। ਉਹ ਕਹਿੰਦਾ ਅਸੀਂ ਪਾਲਦੇ ਨੇਗੇ, ਫੜਿਆ ਚੱਲ ਨਦੀ ਆ।
ਆਪਣੇ ਹੋਰੇ
ਐਂ ਭਗਾ ਦਿੰਦੇ ਨਾ। ਹੁਣ ਆ ਦੁਨੀਆ ਵਾਲੇ ਦੇਖ ਰਹੀ ਆ, ਢੱਠੇ ਨੂੰ ਮਾਰ ਰਹੇ ਆ।
ਹਾਂ, ਢੱਠਾ ਛੱਡਦਾ ਨੀ।
ਇੱਧਰ ਹੀ ਕੱਢ ਲੈ ਕੇਬਲ ਹੁਣ ਤਾਂ।
ਲਾਡੀ ਕੱਢ ਆਣ ਦੇ।
ਚੱਲ ਆਣ ਦੇ, ਆਣ ਦੇ ਬਸ, ਹੁਣ ਕੀ ਬੰਨਣਾ ਹੁਣ।
ਇੱਧਰ ਖਿੱਚ।
ਇੱਕ ਮਿੰਟ, ਆਣ ਦੇ। ਚਲੋ ਚਲੋ ਚਲੋ।
ਜਿੱਥੇ ਨਾ ਕੰਮ ਆਸਾਨ ਹੁੰਦਾ, ਉੱਥੇ ਆਪਾਂ ਅਣਗਹਿਲੀ ਕਰਦੇ ਹਾਂ। ਜਿੱਥੇ ਵਜਣਾ, ਉੱਥੇ ਗੌਰ ਕਰਦੇ ਹਾਂ।
ਚਲੋ ਜੀ, ਆਉਣ ਦੋ, ਰੱਖ ਦੋ, ਰੱਖ।
ਹੈਲੋ, ਉਰੇ ਮਾੜਾ ਟੱਕੀ ਜੀ ਚੱਲ ਗਈ। ਹੈਲੋ, ਹਾਂ ਠੀਕ ਹੈ, ਤੂੰ ਲਾ ਲਓ।
ਆ ਲਾਈ ਜੀ।
ਹੋਰ ਕਿਤਨਾ ਅੱਖਾਂ ਠੀਕ ਹੈ ਤੇਰੀਆਂ?
ਇਹ ਗੋਲੀਆਂ ਦਾ ਡੱਬਾ ਹੈ। ਹੈ ਨੂਰ, ਗੋਲੀਆਂ ਦਾ ਡੱਬਾ ਵੇਖਣਾ।
ਉਹ ਕੈਂਪ ਨੂੰ ਘੇਰਿਆ ਹੋਰ ਵੇਖੋ।